ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਸੇਖਾ ਕਲਾਂ ਪਿੰਡ ਤੋਂ। ਤਹਿਸੀਲ ਪੈ ਜਾਂਦੀ ਹੈ ਬਾਘਾ ਪੁਰਾਣਾ ਤੇ ਜ਼ਿਲ੍ਹਾ ਪੈ ਜਾਂਦਾ ਮੋਗਾ। ਤੇ ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਤੀਜਾ ਸੂਆ ਸੂਣਾ ਇਹਨੇ, ਤਕਰੀਬਨ ਹਫ਼ਤੇ ਤੋਂ 10 ਦਿਨਾਂ ਦੀ ਕੱਚੀ ਹੈ ਇਹ। ਤੇ ਇੱਕ ਹਫ਼ਤਾ ਇਹਦਾ ਹਜੇ ਪਿਆ ਹੈਗਾ, ਮਤਲਬ ਕਿ ਦਿਨ ਪੂਰੇ ਹੋਣ ਦੇ ਵਿੱਚ, ਤੇ ਬਾਕੀ ਕੁਛ ਦਿਨ ਉੱਤੇ ਵੀ ਲੈ ਜਾਂਦੀ ਹੈਗੀ। ਤੇ ਸੀਮਨ ਵੀ ਚੰਗੇ ਤੋਂ ਗੱਭਣ ਆ ਤੇ ਚੰਗੇ ਦੁੱਧ ਵਾਲੀ ਆਪ ਹੈਗੀ ਇਹ। ਤੇ ਇਸ ਵਾਰ ਵੀ ਚੰਗੇ ਦੁੱਧ ਦੀ ਉਮੀਦ ਹੈਗੀ। ਤੇ ਬਾਕੀ ਸਕਰੀਨ ਤੇ ਨੰਬਰ ਚੱਲੀ ਜਾਂਦਾ, ਜਿਹਨੂੰ ਵੀ ਪਸੰਦ ਆਉਂਦੀ ਆ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਤੇ ਇੱਥੇ ਆ ਕੇ ਆਪਦੀ ਫੁੱਲ ਤਸੱਲੀ ਕਰਕੇ ਤੇ ਫੇਰ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ। ਬਾਕੀ ਵਪਾਰ ਦਾ ਕੋਈ ਕੰਮ ਨਹੀਂ, ਘਰ ਦੀ ਲੋੜ ਵਾਸਤੇ ਜਿਵੇਂ ਪਸ਼ੂ ਰੱਖੇ ਹੁੰਦੇ ਆ, ਇਦਾਂ ਹੀ ਪਸ਼ੂ ਰੱਖੇ ਹੋਏ ਹੈਗੇ। ਤੇ ਮੱਝ ਚੰਗੀ ਆ, ਬਾਡੀ ਬਣਤਰ ਦੀ ਵੀ ਬਹੁਤ ਚੰਗੀ ਆ, ਥਣ ਲੇਵੇ ਦੀ ਸਾਫ਼ ਹੈਗੀ। ਤੇ ਅਡਰ ਬੈਕ ਸਾਈਡ ਨੂੰ ਇਹਦੇ ਕੱਢਣਾ ਸਟਾਰਟ ਕਰਤਾ ਗਾ, ਦਿਸਦਾ ਹੁਣ ਇੱਧਰੋਂ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਹਰ ਪੱਖ ਤੋਂ ਤੁਸੀਂ ਤਸੱਲੀ ਕਰਕੇ ਖਰੀਦ ਸਕਦੇ ਹੋ। ਡਿਟੇਲ ਤੁਹਾਨੂੰ ਆਪਾਂ ਸਾਰੀ ਲੈ ਕੇ ਦੇਵਾਂਗੇ ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਵੀ ਦਿਖਾਵਾਂਗੇ ਤੇ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ। ਤੇ ਅੱਜ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ।
ਨਾਮ ਮਨਜਿੰਦਰ ਸਿੰਘ ਹੈ ਜੀ।
ਠੀਕ ਹੈ, ਤੇ ਆਸੇ-ਪਾਸੇ ਦੇ ਪਿੰਡ?
ਸੇਖਾ ਕਲਾਂ ਤੋਂ ਜਿਹੜਾ ਸਮਾਲਸਰ ਸਾਈਡ ਹੈਗਾ 6 ਕਿਲੋਮੀਟਰ।
ਅੱਛਾ ਜੀ।
ਤੇ ਇੱਕ ਸਾਈਡ ਹੈਗਾ ਠੱਠੀ ਭਾਈ, ਤੇ ਇੱਕ ਸਾਈਡ ਮੱਲਕੇ ਆ, ਇੱਕ ਸਾਈਡ ਵੈਰੋਕੀ ਆ, ਤੇ ਬਾਬਾ ਰੁੱਖੜ ਦਾ ਸੇਖਾ ਕਲਾਂ ਹੈ।
ਠੀਕ ਹੈ, ਠੀਕ ਹੈ, ਠੀਕ ਆ। ਉਹ ਬਾਬੇ ਰੁੱਖੜ ਦਾ ਦੇ ਨਾਂ ਤੇ ਮਸ਼ਹੂਰ ਆ, ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਸੇਖਾ ਕਲਾਂ ਇਹ ਵੱਡਾ ਹਨਾ?
ਵੱਡਾ ਸੇਖਾ ਕਲਾਂ, ਹਾਂਜੀ, ਤੇ ਇੱਕ ਛੋਟਾ ਸੇਖਾ, ਹਾਂਜੀ, ਸੇਖਾ ਕਲਾਂ ਵੱਡਾ ਜੀ।
ਇੱਕ ਛੋਟਾ ਹੈਗਾ ਹਨਾ? ਠੀਕ ਆ, ਇਹ ਵੱਡਾ ਹੈਗਾ। ਠੀਕ ਹੈ। ਤੇ ਜਿਹੜੀ ਬਾਈ ਆਪਾਂ ਇਹ ਮੱਝ ਵੇਚਣ ਲੱਗੇ ਆਂਗੇ, ਤੇ ਇਹਦੀ ਕੀ ਡਿਟੇਲ ਹੈਗੀ, ਕਿਹੜੇ ਸੂਏ ਸੂਣਾ ਇਹਨੇ ਇਸ ਵਾਰ?
ਹਾਂਜੀ, ਇਹਨੇ ਤੀਜੇ ਸੂਏ ਸੂਣਾ ਬਾਈ ਹਾਂਜੀ।
ਠੀਕ ਹੈ। ਕਿੰਨੇ ਦਿਨ ਕੱਢਦੀ ਹੈਗੀ?
ਇਹਦੇ 26 ਤਰੀਕ ਨੂੰ ਦਿਨ ਪੂਰੇ ਆ, ਤੇ ਮੰਨ ਕੇ ਚੱਲੋ ਵੀ ਹਫ਼ਤਾ ਕੁ ਰਹਿੰਦਾ ਹਾਲੇ।
ਤੇ ਹਫ਼ਤਾ ਕੁ ਰਹਿੰਦਾ, ਅੱਜ ਹੋ ਗਈ 19 ਹੈ ਨਾ?
ਹਾਂਜੀ, ਅੱਜ 19 ਤਰੀਕ ਆ, ਹਾਂਜੀ।
ਠੀਕ ਆ। ਤੇ ਦਿਨ ਉੱਤੇ ਲੈ ਜਾਂਦੀ ਹੈ ਕਿ ਪੂਰੇ ਦਿਨਾਂ ਦੀ ਸੂੰਦੀ ਹੈ?
ਉੱਤੇ ਵੀ ਲਿਜਾ ਵੀ ਸਕਦੀ ਆ ਤੇ ਮਤਲਬ ਪੂਰੇ ਕਿ ਦਿਨਾਂ ਤੇ ਵੀ ਸੂ ਸਕਦੀ ਆ, 5-7 ਦਿਨ ਉੱਤੇ ਲੈ ਵੀ ਜਾਊਗੀ। ਮੱਝਾਂ ਹਾਂਜੀ, ਪਤਾ ਨਹੀਂ ਹੁੰਦਾ ਮੌਕੇ ਦਾ, ਹਾਂਜੀ।
ਬਾਕੀ ਪਸ਼ੂ ਦਾ ਪਤਾ ਨਹੀਂ ਹੁੰਦਾ ਹਨਾ ਮੌਕੇ ਦਾ। ਠੀਕ ਹੈ। ਤੇ ਹੈ ਆਪਣੇ ਘਰ ਦੀ ਕੋਈ ਆ?
ਹਾਂਜੀ, ਘਰ ਦੀ ਆ ਜੀ। ਪਹਿਲੇ ਸੂਏ ਆਪਾਂ ਲਈ ਸੀ ਇਹ।
ਠੀਕ ਆ। ਪਹਿਲੇ ਸੂਏ ਲਈ ਸੀਗੀ।
ਹਾਂਜੀ, ਤੇ ਦੋ ਸੂਏ ਆਪਣੇ ਕੋਲੇ ਹੋ ਗਏ ਹੁਣ, ਤੇ ਆ ਤੀਜੇ ਸੂਏ ਸੂਣਾ ਇਹਨੇ।
ਠੀਕ ਆ, ਵੀ ਦੋ ਸੂਏ ਆਪਾਂ ਚੋਈ ਹੈਗੀ।
ਚੋਈ ਆ, ਹਾਂਜੀ।
ਤੇ ਇਹ ਕੱਟਾ ਇਸੇ ਦਾ ਹੀ ਹੈਗਾ?
ਇਸੇ ਦਾ ਕੱਟਾ ਬਾਈ ਆ।
ਠੀਕ ਆ।
ਹਾਂਜੀ।
ਤੇ ਦੁੱਧ ਕਿੰਨਾ ਕੱਢਿਆ ਇਹਨੇ ਪਹਿਲੇ ਜਾਂ ਦੂਜੇ ਸੂਏ ਦੇ ਵਿੱਚ?
ਦੁੱਧ ਪਹਿਲੇ ਸੂਏ ਸੀਗਾ ਇਹਦਾ ਬਾਈ 13 ਤੋਂ 14 ਲੀਟਰ।
13 ਤੋਂ 14।
ਹਾਂ, ਤੇ ਦੂਜੇ ਸੂਏ ਆਪਾਂ ਚੋਇਆ ਦਾ 16-17 ਲੀਟਰ ਦੁੱਧ ਚੋਇਆ ਜੀ, 15 ਤੋਂ 16 ਦੇ ਵਿੱਚ ਵਿੱਚ।
ਠੀਕ ਆ, 15 ਤੋਂ 16 ਦੇ ਵਿੱਚ ਵਿੱਚ ਦੂਜੇ ਸੂਏ ਚ ਹੋਇਆ।
ਹਾਂਜੀ, ਕੁਛ ਕੱਟਾ ਵੀ ਕਈ ਵਾਰ ਵੱਧ ਘੱਟ ਚੌਂਕ ਜਾਂਦਾ, ਤੇ ਯਾਨੀ ਕਿ ਸੀਗਾ ਯਾਨੀ ਕਿ 16 17, ਮਤਲਬ 15 16 ਦੇ ਵਿੱਚ ਵਿੱਚ ਦੁੱਧ ਸੀਗਾ, ਹਾਂਜੀ।
ਠੀਕ ਆ। ਠੀਕ ਆ, ਵੀ ਇੰਨਾ ਤਾਂ ਜਾਣੀ ਸੀਗਾ ਜੀ। ਠੀਕ ਆ, ਮਤਲਬ ਫਿਰ ਵਧੀਆ ਚੰਗਾ ਦੁੱਧ ਹੀ ਕੱਢਿਆ ਹੈ ਨਾ?
ਹਾਂਜੀ, ਵਧੀਆ ਚੰਗਾ ਦੁੱਧ ਤੇ ਲੰਮਾ ਸਮਾਂ ਦੁੱਧ ਦਿੰਦੀ ਆ ਬਾਈ ਇਹ।
ਕਿੰਨਾ ਟਾਈਮ ਦੇ ਜਾਂਦੀ ਆ?
ਬਣ ਕੇ 8 ਮਹੀਨੇ ਦੇ ਦਿੰਦੀ ਆ ਲਗਾਤਾਰ, ਹਾਂਜੀ।
ਠੀਕ ਆ, ਵੀ ਬਣ ਕੇ ਬਣਨ ਤੋਂ ਬਾਅਦ 8 ਮਹੀਨੇ ਦੁੱਧ ਦੇ ਜਾਂਦੀ ਆ।
ਗੱਭਣ, ਹਾਂ, ਗੱਭਣ ਹੋਣ ਤੋਂ ਬਾਅਦ 8 ਮਹੀਨੇ ਦੁੱਧ ਲਗਾਤਾਰ ਦਿੰਦੀ ਹੈ। ਇਹ ਤਾਂ ਆਪਣੇ ਆਪ ਮੰਨ ਲਾ ਛੱਡਣੀ ਪੈਂਦੀ ਆ ਵੀ ਜਦੋਂ ਪਤਾ ਲੱਗ ਜਾਂਦਾ ਵੀ ਹੁਣ ਬਾ ਟਾਈਮ ਵੱਧ ਹੋ ਗਿਆ ਤੇ ਉਦੋਂ ਛੱਡ ਦਈਦੀ ਹੈ।
ਠੀਕ ਆ। ਠੀਕ ਆ, ਵੀ ਲੰਮਾ ਸਮਾਂ ਦੁੱਧ ਦੇ ਦਿੰਦੀ ਆ ਹਨਾ।
ਲੰਮਾ ਸਮਾਂ ਦੁੱਧ ਦਿੰਦੀ। ਹਾਂਜੀ ਹਾਂਜੀ ਹਾਂਜੀ।
ਔਰ ਇਹ ਵੀ ਗਾਉਣਾ ਇੱਕ ਤਰ੍ਹਾਂ ਦਾ ਹਨਾ, ਤੇ
ਤੇ ਬਾਕੀ ਠੰਡੀ ਸੀਲਾ, ਕੋਈ ਐ ਉੱਪਰੇ ਦਾ ਨਹੀਂ ਮੰਨਦੀ, ਜਿਵੇਂ ਮਰਜ਼ੀ ਆਪਾਂ ਹਾਂ ਚੋਈ ਜਾਈਏ।
ਊਂ ਵੀ ਠੰਡੀ ਆ। ਠੀਕ ਆ, ਤੇ ਚੋਣ ਚਵਾਚ ਵੀ ਠੰਡੀ ਆ ਹੈਂ।
ਹਾਂ ਵਧੀਆ, ਜਿਹੜਾ ਮਰਜ਼ੀ ਬੰਦਾ ਬਹਿ ਕੇ ਚੋਲੇ ਵਾਰੀ ਨਾਲ, ਵਾਲਾ ਉੱਠ ਕੇ ਵਿੱਚੋਂ ਚੋਲੇ ਤਾਂ ਵੀ ਕੋਈ ਨਹੀਂ।
ਠੀਕ ਆ, ਵੀ ਇੱਦਾਂ ਇਹਨੂੰ ਕੋਈ ਚੱਕਰ ਨਹੀਂ ਹਨਾ।
ਤੇ ਹਾਂਜੀ ਹਾਂਜੀ। ਬਾਕੀ ਇਹ ਕੋਈ ਕੱਟੇ ਦਾ ਵੀ ਨਹੀਂ ਕਰਦੀ ਹੈਗੀ ਜ਼ਿਆਦਾ, ਵੀ ਬੰਦਾ ਚਾਟ ਪਾ ਕੇ ਤੇ ਬਹਿ ਜਾਵੇ ਇਹਨੂੰ ਚੋਲੇ।
ਠੀਕ ਆ। ਠੀਕ ਆ, ਵੀ ਠੰਡੀ ਸੀਲ ਵਾਲੀਆਂ ਨਿਸ਼ਾਨੀਆਂ ਸਾਰੀਆਂ ਹਨਾ।
ਹਾਂ, ਥੋੜਾ ਟਾਈਮ ਹੀ ਮੰਨ ਲਾ ਕੱਟੇ ਨੂੰ ਚੰਗਾਇਆ, ਉਸ ਤੋਂ ਬਾਅਦ ਜਿਵੇਂ ਮਰਜ਼ੀ ਇਹਨੂੰ ਚੋਈ ਜਾਓ।
ਠੀਕ ਆ। ਠੀਕ ਆ, ਵੀ ਉਦੋਂ ਬਾਅਦ ਕੱਟਾ ਛੱਡੋ ਚਾਹੇ ਨਾ ਛੱਡੋ।
ਨਾ ਛੱਡੋ, ਹਾਂਜੀ, ਆਟਾ ਭੂੜ ਕੇ ਤੇ ਚਾਟ ਪਾ ਕੇ ਤੇ।
ਠੀਕ ਆ, ਵੀ ਚਾਟ ਪਾ ਕੇ ਜਾਂ ਥਾਪੀ ਮਾਰ ਕੇ ਚੋ ਸਕਦੇ ਆ ਹਨਾ।
ਬਿਲਕੁਲ ਬਿਲਕੁਲ ਜੀ, ਹਾਂਜੀ।
ਠੀਕ ਆ। ਤੇ ਇਸ ਵਾਰ ਬਾਈ ਦੁੱਧ ਦੀ ਕੀ ਉਮੀਦ ਹੈਗੀ?
ਬਾਈ ਇਸ ਵਾਰ ਦੁੱਧ 17 ਤੋਂ 18 ਲੀਟਰ ਦੇ ਦੂਗੀ।
17-18 ਦਾ ਪਰ ਦੇਣਾ ਚਾਹੀਦਾ ਇਹਨੂੰ ਹਨਾ।
ਹਾਂ, ਬਾਕੀ ਸੇਵਾ ਤੇ ਆ, ਜਿੰਨੀ ਕੁ ਸੇਵਾ ਕੋਈ ਕਰ ਲੂਗਾ ਓਨਾ ਦੁੱਧ ਕੱਢ ਲੂਗਾ।
ਬਾਕੀ ਮੇਨ ਡਿਪੈਂਡ ਤਾਂ ਸੇਵਾ ਤੇ ਵੀ ਹੁੰਦਾ ਹਨਾ, ਜੇ ਸੇਵਾ ਕਰਾਂਗੇ ਤਾਂ ਸੇਵਾ ਨਹੀਂ ਦੁੱਧ ਕੱਢਣਾ ਹਨਾ।
ਸੇਵਾ ਤੇ, ਹਾਂਜੀ ਹਾਂਜੀ, ਸੇਵਾ ਨਾਲ ਹੀ ਆ ਦੁੱਧ, ਹਾਂਜੀ
ਠੀਕ ਆ। ਤੇ ਜਿਹੜਾ ਇਹਦੇ ਸੀਮਨ ਲੱਗਿਆ ਵਾ ਉਹਦਾ ਕੁਛ ਪਤਾ ਵੀ ਕਿਹੜਾ ਲੱਗਿਆ ਵਾ?
ਹਾਂਜੀ। ਸੀਮਨ ਲੱਗਿਆ ਬਾਈ ਜੀ ABC ਵੀਰਾਂ ਵਾਲੀ ਦਾ।
ABC ਵੀਰਾਂ ਵਾਲੀ ਦੇ ਕਿਸੇ ਬੁੱਲ ਦਾ ਲੱਗਿਆ ਵਾ?
ਹਾਂ, ਚੰਗੇ ਬੁੱਲ ਦਾ ਲੱਗਿਆ ਵਾ ABC ਵੀਰਾਂ ਵਾਲੀ ਦਾ, ਤੇ ਪਰ ਉਹ ਸਟਰਾ ਸਾਡੇ ਤੋਂ ਮਤਲਬ ਸਾਂਭਿਆ ਨਹੀਂ ਹੈ ਬਈ ਉਹ, ਤੇ ਤਾਂ ਕਰਕੇ ਵੀ ਐ ਉਹ ਸਟਰਾ ਹੈ ਨਹੀਂਗਾ, ਤੇ ਮਤਲਬ ਜਿਹੜਾ ਲੱਗਿਆ ਉਹ ਵਧੀਆ ਚ ਲੱਗਿਆ ਵਾ ਸੀਮਨ ਇਹ
ਹਾਂ। ਅੱਛਾ। ਠੀਕ ਆ, ਵੀ ਸੀਮਨ ਜਾਣੀ ਚੰਗਾ ਹੀ ਲੱਗਿਆ ਵਾ, ਊਂ ਜਾਣੀ ਤੁਸੀਂ ਸਟਰਾ ਨਹੀਂ ਸਾਂਭਿਆ ਹਨਾ।
ਸਾਂਭਿਆ। ਹਾਂਜੀ ਹਾਂਜੀ, ਚੰਗੇ, ਹਾਂਜੀ, ਵੀਰਾਂ ਵਾਲੀ ਤੇ ਇੱਕ ਕਨਫਰਮ ਹੀ ਆ ਵੀ ਵੈਸੇ ਜਿਹੜਾ ਲੱਗਿਆ ਆਪਣਾ ਵੀਰਾਂ ਵਾਲੀ ਤੇ ਲੱਗਿਆ।
ਠੀਕ ਆ, ਉਹ ਬੁੱਲ ਸਾਰੀ ਚੰਗੇ ਆ ਉਹ ਹਨਾ। ਠੀਕ ਆ, ਲੱਗਿਆ ਜਾਣੀ ਇਹੀ ਹੈਗਾ।
ਹਾਂਜੀ।
ਠੀਕ ਆ। ਤੇ ਆਪਾਂ ਮੁੱਲ ਕੀ ਰੱਖਦੇ ਆ ਇਹਦਾ?
ਮੁੱਲ ਬਾਈ ਜੀ ਫੋਨ ਤੇ ਕਰਾਂਗੇ।
ਮੁੱਲ ਫੋਨ ਤੇ ਕਰੋਗੇ?
ਹਾਂ, ਫੋਨ ਤੇ ਕਰਾਂਗੇ ਮੁੱਲ।
ਠੀਕ ਆ, ਵੀ ਜਿਹਨੂੰ ਵੀ ਪਸੰਦ ਆਉਂਦੀ ਆ ਕੰਟੈਕਟ ਕਰ ਲਏ ਹਨਾ।
ਪਸੰਦ ਆਉਂਦੀ ਆ, ਹਾਂ, ਕੰਟੈਕਟ ਕਰ ਲਿਆ ਆਪਣੇ ਨਾਲ।
ਠੀਕ ਆ। ਤੇ ਦੋਸਤੋ ਤਕਰੀਬਨ ਡਿਟੇਲ ਆਪਾਂ ਤੁਹਾਨੂੰ ਸਾਰੀ ਲੈਤੀ ਹੈਗੀ, ਤੇ ਕੋਈ ਗੱਲਬਾਤ ਕਈ ਵਾਰੀ ਰਹਿ ਜਾਂਦੀ ਆ ਤਾਂ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਤੇ ਤੁਸੀਂ ਬਾਈ ਨਾਲ ਕੰਟੈਕਟ ਕਰਕੇ ਸਾਰੀ ਗੱਲਬਾਤ ਕਨਫਰਮ ਕਰ ਸਕਦੇ ਹੋ। ਤੇ ਜਿਹਨੂੰ ਪਸੰਦ ਆਉਂਦੀ ਹੈ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ, ਇੱਥੇ ਆ ਕੇ ਪੂਰੀ ਫੁੱਲ ਤਸੱਲੀ ਕਰਕੇ ਫੇਰ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ। ਕਈ ਵਾਰੀ ਵੀਡੀਓ ਦੇ ਵਿੱਚ ਉਨੀ ਜੱਜਮੈਂਟ ਨਹੀਂ ਹੁੰਦੀ, ਤੇ ਆ ਕੇ ਦੇਖਿਓ, ਤੇ ਮੱਝ ਚੰਗੀ ਹੈਗੀ, ਸਾਫ਼ ਸੁਥਰੀ ਆ ਤੇ ਚੰਗੇ ਦੁੱਧ ਵਾਲੀ ਹੈਗੀ, ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਤੇ ਇੱਕ ਵਾਰੀ ਗੇੜਾ ਕਢਾ ਦੇ ਬਾਈ ਇਹਦਾ, ਤੇ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ ਤਾਂ ਕਿ ਜੱਜਮੈਂਟ ਹੋ ਜੇ ਸਾਰੀ।
ਠੀਕ।
ਤੁਰਦੀ ਨੂੰ ਤੁਸੀਂ ਚੈੱਕ ਕਰ ਸਕਦੇ ਹੋ, ਫੇਸ ਦੀ ਕੁਆਲਿਟੀ ਦੇਖ ਸਕਦੇ ਹੋ। ਬਾਕੀ ਸਮੀ ਵੀ ਚੰਗੀ ਆ, ਲਿੱਸੀ ਨਹੀਂ ਹੈਗੀ ਕਿਸੇ ਵੀ ਪੱਖ ਤੋਂ। ਪਿੱਠ ਪੁੜੇ ਦੀ ਕੁਆਲਿਟੀ ਬਹੁਤ ਚੰਗੀ ਹੈਗੀ ਤੇ ਅਡਰ ਵੀ ਬਹੁਤ ਚੰਗਾ ਤੁਸੀਂ ਦੇਖ ਸਕਦੇ ਹੋ। ਬੈਕ ਸਾਈਡ ਨੂੰ ਕਾਫੀ ਅਡਰ ਇਹਦਾ ਕੱਢਿਆ ਵਾ ਗਾ। ਫੇਸ ਦੁਬਾਰੇ ਦੇਖ ਸਕਦੇ ਹੋ। ਤੇ ਥਣ ਥੁਣ ਬਹੁਤ ਚੰਗੇ ਹੈਗੇ, ਦੇਖ ਸਕਦੇ ਹੋ ਥਣਾਂ ਦੇ ਵਿੱਚ ਵਿੱਥੀ ਤੇ ਜੈਡ ਬਲੈਕ ਆ, ਪੂਛ ਦੇ ਵਿੱਚ ਥੋੜ੍ਹੇ ਜਿਹੇ ਵਾਲ ਵਾਈਟ ਆ ਗਏ, ਨਹੀਂ ਬਲੈਕ ਹੀ ਆ ਸਾਰੀ। ਤੇ ਚੜਾਈ ਤੁਸੀਂ ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ, ਬਹੁਤ ਆ ਗਈ। ਤੇ ਬਾਕੀ ਪਿੱਛੇ ਨੂੰ ਲੇਵਾ ਬਹੁਤ ਕੱਢਣਾ ਇਹਨੇ, ਕਿਉਂਕਿ ਹਜੇ ਹਫਤਾ ਪਿਆ ਗਾ ਤੇ ਕੁਛ ਦਿਨ ਉੱਤੇ ਵੀ ਲਿਜਾ ਸਕਦੀ ਆ। ਤੇ ਲੇਵਾ ਹੁਣ ਵੀ ਇਹਦਾ ਚੰਗਾ ਕੱਢਿਆ ਵਾ ਬੈਕ ਸਾਈਡ ਨੂੰ। ਤੇ ਦੁੱਧ ਵਾਲੀਆਂ ਨਿਸ਼ਾਨੀਆਂ ਬਾਕੀ ਸਾਰੀਆਂ ਇਹ ਪੂਰੀਆਂ ਕਰਦੀ ਹੈਗੀ, ਬਰੀਕ ਚਮੜੀ ਹੈਗੀ। ਥਣਾਂ ਦਾ ਸਾਈਜ਼ ਤੁਸੀਂ ਦੁਬਾਰੇ ਦੇਖ ਸਕਦੇ ਹੋ, ਬਹੁਤ ਵਧੀਆ ਹੈਗਾ। ਮੁੱਠੀ ਦੀ ਚਵਾਈ ਵਾਲੇ ਥਣ ਆ ਗਏ, ਇੱਕੋ ਜਿਹੇ ਥਣ ਆ ਵਧੀਆ ਪੂਰੇ ਸਾਰੇ। ਤੇ ਬਾਕੀ ਬਾਡੀ ਬਣਤਰ ਤੁਸੀਂ ਦੁਬਾਰੇ ਦੇਖ ਸਕਦੇ ਹੋ, ਬਹੁਤ ਚੰਗੀ ਹੈਗੀ। ਬਾਕੀ ਜਿਵੇਂ ਅਸੀਂ ਓਪਰੇ ਆ, ਕੋਈ ਇਹਨੇ ਜ਼ਿਆਦਾ ਕੋਈ ਨਹੀਂ ਡਰੀ ਡੁਰੀ, ਕਈ ਵਾਰੀ ਓਪਰੇ ਦਾ ਹੋ ਜਾਂਦਾ, ਤੇ ਠੰਡੀ ਸੀਲ ਹੀ ਹੈਗੀ।
ਬਾਕੀ ਤੁਸੀਂ ਦੁਬਾਰੇ ਜੱਜਮੈਂਟ ਫੇਰ ਕਰ ਸਕਦੇ ਹੋਗੇ। ਬੈਕ ਸਾਈਡ ਤੋਂ ਪਿੱਠ ਦੀ ਕੁਆਲਿਟੀ ਬਹੁਤ ਚੰਗੀ ਹੈਗੀ ਤੇ ਲੇਵਾ ਬੈਕ ਸਾਈਡ ਨੂੰ ਬਹੁਤ ਕੱਢਿਆ ਵਾ। ਤੇ ਥਣ ਤੁਸੀਂ ਦੁਬਾਰੇ ਚੈੱਕ ਕਰ ਸਕਦੇ ਹੋ, ਥਣ ਬਹੁਤ ਵਧੀਆ ਹੈਗੀ। ਬਾਕੀ ਤੁਸੀਂ ਤਸੱਲੀ ਕਰਕੇ ਖਰੀਦ ਸਕਦੇ ਹੋ। ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਤੇ ਇੱਕ ਵਾਰੀ ਆਪਾਂ ਬਾਈ ਤੋਂ ਬੁਲਾ ਵੀ ਦਿੰਦੇ ਆ। ਤੇ ਬਾਈ ਇੱਕ ਵਾਰੀ ਨੰਬਰ ਬੋਲ ਦੀ।
ਨੰਬਰ ਵੀਰੇ 99142 30182।
99142 30182।
82, ਹਾਂਜੀ।
ਠੀਕ ਦੋਸਤੋ, ਇਸ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਤੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ। ਤੇ ਜਿਹੜੇ ਭਰਾ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ।